ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇੱਥੇ ਵਿਹੜੇ ਦੇ ਵਿੱਚ, ਪਿੰਗਲਵਾੜਾ ਵਿਹੜੇ ਦੇ ਵਿੱਚ ਪੰਮੀ ਬਾਈ ਜੀ ਪਹੁੰਚੇ ਨੇ। ਨਾਂ ਦਾ ਇਹਨਾਂ ਦਾ ਬਹੁਤ ਸੁਣਿਆ, ਮਿਲੇ ਵੀ ਬਹੁਤ ਵਾਰੀ ਅੱਗੇ, ਪਰ ਚੰਗੀ ਗੱਲ ਹੈ ਕਿ ਮੈਂ ਚਾਹੁੰਦੀ ਸੀ ਕਿ ਇਹਨਾਂ ਨੂੰ ਭਗਤ ਪੂਰਨ ਸਿੰਘ ਦੀ ਜ਼ਿੰਦਗੀ ਬਾਰੇ ਹੋਰ ਵਿਸਥਾਰ ਵਿੱਚ ਪਤਾ ਚੱਲੇ। ਜਿਹਨੂੰ ਜਿਹਨੂੰ ਵੀ ਪਤਾ ਚੱਲੇਗਾ, ਉਹਦਾ ਜੀਵਨ ਬਦਲ ਜਾਂਦਾ, ਉਹ ਸੱਚ ਦੇ ਰਸਤੇ 'ਤੇ ਤੁਰਨਾ ਸ਼ੁਰੂ ਹੋ ਜਾਂਦਾ, ਮਨੁੱਖਤਾ ਦੀ ਸੇਵਾ ਦਾ ਭਾਵ ਮਨ ਦੇ ਵਿੱਚ ਆ ਜਾਂਦਾ। ਇਸੇ ਕਰਕੇ ਅਸੀਂ ਮਿਊਜ਼ੀਅਮ ਬਣਾਇਆ, ਅਜਾਇਬ ਘਰ ਇੱਥੇ ਬਣਾਇਆ ਅਤੇ ਫਿਲਮ ਵੀ ਇਸੇ ਕਰਕੇ ਬਣਾਈ ਗਈ ਹੈ। ਤਾਂ ਮੈਂ ਸੰਗਤਾਂ ਨੂੰ ਅਪੀਲ ਕਰਦੀ ਹਾਂ ਕਿ ਉਹ ਕਦੇ ਕਦੇ ਆ ਕੇ, ਜਿਵੇਂ ਕਲਾਕਾਰਾਂ ਨੂੰ ਵੀ ਅਪੀਲ ਕਰਦੀ ਹਾਂ, ਪਹਿਲਾਂ ਵੀ ਆਉਂਦੇ ਰਹੇ ਨੇ ਕਲਾਕਾਰ, ਅਤੇ ਉਹ ਸਾਡੇ ਬੱਚਿਆਂ ਨਾਲ, ਸਾਡੇ ਮਰੀਜ਼ਾਂ ਨਾਲ ਵਿੱਚ ਉਹਨਾਂ ਦੇ ਨਾਲ ਹਿੱਸਾ ਲੈਣ, ਉਹਨਾਂ ਨੂੰ ਵੀ ਯੋਗ ਅਗਵਾਈ ਦੇਣ। ਔਰ ਸਾਡੇ ਬੱਚੇ ਬੜੀ ਗੁਰੂ ਦੀ ਕਿਰਪਾ ਹੈ ਕਿ ਰਾਗਾਂ ਦੇ ਵਿੱਚ ਕੀਰਤਨ ਕਰਦੇ ਆ। ਪਿੰਗਲਵਾੜਾ ਸੰਸਥਾ ਜਿਹੜੇ ਪਲੇ ਬੱਚੇ ਆ, ਔਰ ਗੱਤਕਾ ਵੀ ਸਿੱਖਦੇ ਆ, ਔਰ ਭੰਗੜੇ ਭੁੰਗੜੇ, ਗਿੱਧੇ ਗੁੱਧੇ ਵੀ ਪਾਉਂਦੇ ਆ। ਤਾਂ ਸਾਰੀਆਂ ਜਿਹੜੀਆਂ ਦੇ ਐਕਟੀਵਿਟੀਜ਼ ਉਹ ਕਿ ਇੱਥੇ ਸਿਖਾਈਆਂ ਜਾਂਦੀਆਂ ਨੇ ਅਤੇ ਕਲਾਕਾਰ ਵੀ ਆਪਣਾ ਯੋਗਦਾਨ ਪਾ ਸਕਦੇ ਬੱਚੇ।
ਅੱਜ ਗਾਇਕੀ ਵੱਲ ਜਾ ਰਹੇ ਨੇ, ਬਹੁਤ ਸੋਹਣਾ ਗਾਉਂਦੇ ਨੇ, ਸੋ ਉਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਸੋਹਣਾ ਮੋਹਣਾ ਇੱਥੋਂ ਹੀ ਸਿੱਖ ਕੇ ਗਏ ਨੇ ਸਾਰਾ ਕੁਛ, ਪਰ ਝੂਠ ਬੋਲਣਾ ਨੂੰ ਤਾਂ ਆਪਣਾ ਉਹਨਾਂ ਦਾ, ਉਹ ਸਾਡੇ ਉਹ ਸਾਡਾ ਅਸੀਂ ਨਹੀਂ ਸਿਖਾਇਆ, ਉਹ ਉਹਨਾਂ ਦਾ ਪਰਸਨਲ ਹੈ।
ਜੀ। ਠੀਕ ਹੈ।
ਰੱਬ ਨੇ ਦੋ ਦਿਮਾਗ ਦਿੱਤੇ ਇਹਨਾਂ ਨੂੰ, ਕਿਤੇ ਕਿਸੇ ਕਿਸੇ ਨਾ ਕਿਸੇ ਪਾਸੇ ਤੁਰਨਾ।
ਮਤਲਬ ਕਿ ਮੈਂ ਤਾਂ ਇੱਕ ਉਸ ਮੰਦਰ ਦੇ ਵਿੱਚ ਆਇਆ, ਸੱਚੀ ਪੁੱਛਦੇ ਹੋ, ਜਿੱਥੇ ਭਗਤ ਪੂਰਨ ਸਿੰਘ ਜੀ ਨੇ ਮਨੁੱਖਤਾ ਦੇ ਲਈ ਐਡਾ ਵੱਡਾ ਕਾਜ ਕੀਤਾ ਕਿ ਕੋਈ ਬੰਦਾ ਕਰ ਹੀ ਨਹੀਂ ਸਕਦਾ। ਅਤੇ ਮੈਂ ਤਾਂ ਸਗੋਂ ਇਸ ਗੱਲ ਦੇ ਉੱਤੇ ਸਵਾਲੀਆ ਨਿਸ਼ਾਨ ਲਾਉਣਾ ਕਿ ਐਡਾ ਉਹਨਾਂ ਦਾ ਕੰਮ ਜਿਹਦੇ 'ਚ ਮਾਨਵਤਾ ਦੀ ਸੇਵਾ ਕੀਤੀ ਹੈ, ਨਾ ਕੋਈ ਜਾਤ, ਨਾ ਕੋਈ ਧਰਮ ਅਤੇ ਨਾ ਕੋਈ ਖਿੱਤਾ, ਨਾ ਕੋਈ ਫਿਰਕਾ, ਕੁਛ ਨਹੀਂ ਦੇਖਿਆ। ਅਤੇ ਅੱਜ ਸਾਡੇ ਬੜੇ ਸਤਿਕਾਰਯੋਗ ਵੱਡੇ ਭੈਣ ਜੀ ਡਾਕਟਰ ਇੰਦਰਜੀਤ ਹੋਣੀ ਉਸ ਵਿਰਾਸਤ ਨੂੰ ਸਾਂਭ ਰਹੇ ਨੇ। ਅਤੇ ਪਰ ਮੈਨੂੰ ਇਹ ਬੜਾ ਦੁੱਖ ਮਹਿਸੂਸ ਹੁੰਦਾ ਹੈ ਜਦੋਂ ਮੈਂ ਸੁਣਦਾ ਕਿ ਭਗਤ ਪੂਰਨ ਸਿੰਘ ਜੀ ਜਿਹੜੀ ਰੈਕੋਗਨਾਈਜੇਸ਼ਨ ਹੈ ਪੂਰੇ ਸਾਡੇ ਭਾਰਤ ਦੇ ਨਕਸ਼ੇ ਦੇ ਉੱਤੇ, ਉਹ ਬਹੁਤ ਛੋਟੀ ਹੈ। ਅਤੇ ਇਹੋ ਜਿਹੇ ਬੰਦਿਆਂ ਨੂੰ ਵੱਡਾ ਮਾਨ ਸਨਮਾਨ ਦੇ ਨਾਲ ਆਨਰ ਕਰਨਾ ਉਹ ਸਰਕਾਰਾਂ ਦਾ ਫਰਜ਼ ਬਣਦਾ, ਕੋਈ ਵੀ ਸਰਕਾਰ ਹੋਵੇ। ਇਹਨਾਂ ਦਾ ਕਿਸੇ ਸਰਕਾਰ ਨਾਲ ਨਾ ਕੋਈ ਲਾਗਾ, ਨਾ ਕੋਈ ਦੇਗਾ, ਨਾ ਇਹ ਪੋਲੀਟੀਕਲ ਸਨ, ਇਹ ਤੇ ਮਾਨਵਤਾ ਦੀ ਸੇਵਾ ਸਟਿਲ ਕਰ ਰਹੇ ਨੇ, ਉਹਨਾਂ ਦੇ ਉਸ ਕੰਮ ਨੂੰ ਅੱਗੇ ਤੋਰ ਰਹੇ ਨੇ। ਸੋ ਮੈਂ ਤਾਂ ਭੈਣ ਜੀ ਉਹਨਾਂ ਨੂੰ ਵੀ ਨਤਮਸਤਕ ਹਾਂ ਕਿ ਇਹਨਾਂ ਨੇ ਉਸ ਭਗਤ ਪੂਰਨ ਸਿੰਘ ਜੀ ਦੀ ਵਿਰਾਸਤ ਨੂੰ ਸਾਂਭਿਆ ਅਤੇ ਆਪਦਾ ਸਾਰਾ ਕੁਛ, ਆਪਦਾ ਇੱਕ ਡਾਕਟਰੀ ਦਾ ਪ੍ਰੋਫੈਸ਼ਨ ਪੂਰਾ ਤਿਆਗ ਕੇ ਅਤੇ ਇੱਥੇ ਪੂਰੀ ਡੈਡੀਕੇਸ਼ਨ ਦੇ ਨਾਲ ਉਸੇ ਤਰ੍ਹਾਂ ਹੀ ਨਤਮਸਤਕ ਨੇ, ਉਸੇ ਤਰ੍ਹਾਂ ਹੀ ਕੰਮ ਕਰ ਰਹੇ ਨੇ ਅਤੇ ਬੜੀ ਸ਼ਿੱਦਤ ਨਾਲ ਕਰ ਰਹੇ ਨੇ। ਅਤੇ ਇਸ ਇੱਕ ਪਿੰਗਲਵਾੜੇ ਨੂੰ ਇੱਕ ਵੱਡੇ ਪਿੰਗਲਵਾੜੇ 'ਚ ਮਨੁੱਖਤਾ ਦੀ ਸੇਵਾ ਦੇ ਲਈ ਉਹ ਬਣਾਇਆ ਹੈਗਾ, ਮਾਨਾਂਵਾਲ 'ਚ ਬਣਾਇਆ, ਸੰਗਰੂਰ ਬਣਾਇਆ। ਸੋ ਇਹ ਇਹ ਸਾਰਾ ਕ੍ਰੈਡਿਟ ਭੈਣ ਜੀ ਹੋਣਾਂ ਨੂੰ ਹੈ ਕਿ ਉਹਨਾਂ ਨੇ ਉਸ ਵਿਰਾਸਤ ਨੂੰ ਸਾਂਭਿਆ।
ਅੱਜ ਵੀ ਕਿਰਪ ਲੋਪ ਹੁੰਦੀ ਜਾ ਰਹੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਉਹਦੇ ਬਾਰੇ ਤਾਂ ਬਹੁਤ ਸਪਸ਼ਟ ਹੈਗਾ ਕਿ ਸਾਡੀ ਭੈਣ ਗੁਰਮੀਤ ਬਾਵਾ ਜੀ ਇੱਕ ਬਹੁਤ ਵੱਡੇ ਲੀਜੈਂਡਸ ਪੰਜਾਬ ਦੇ ਸਨ ਅਤੇ ਬਾਬਾ ਜੀ ਨੇ ਵੀ ਨਾਲ ਉਹਨਾਂ ਦੇ ਬਹੁਤ ਗਾਇਆ ਅਤੇ ਅਨੇਕਾਂ ਦੇਸ਼ਾਂ ਵਿਦੇਸ਼ਾਂ 'ਚ ਉਹਨਾਂ ਨੇ ਪ੍ਰੋਗਰਾਮ ਕੀਤੇ ਅਤੇ ਉਸ ਵਿਰਾਸਤ ਨੂੰ ਸਾਂਭਣ ਵਾਲੀ ਸਾਡੀ ਬੱਚੀ ਇਕੱਲੀ ਇੱਕੋ ਹੀ ਉਸ ਪਰਿਵਾਰ ਦੇ ਵਿੱਚ ਬਚੀ ਹੈ ਅਤੇ ਉਹ ਗਲੋਰੀ ਬਾਵਾ ਹੈ। ਅਤੇ ਮੈਂ ਤਾਂ ਹੁਣੀ ਰੀਸੈਂਟਲੀ ਦਸ ਦਿਨ ਪਹਿਲਾਂ ਗਲੋਰੀ ਬਾਵਾ ਦੇ ਨਾਲ ਇੱਕ ਉਹੀ ਪੰਜਾਬ ਦੀ ਫੋਕ ਵਿਰਾਸਤ, ਲੋਕ ਬੋਲੀਆਂ ਇੱਕ ਕਹਿੰਦੇ ਨੇ ਆਪਦੇ ਇਸ ਪੰਜਾਬੀਆਂ ਨੂੰ ਸਮੁੱਚਿਆਂ ਨੂੰ ਭੇਂਟ ਕੀਤੀ ਹੈ। ਅਤੇ ਮੈਂ ਚਾਹੁੰਦਾ ਕਿ ਗਲੋਰੀ ਬਾਵਾ ਵੀ ਉਸੇ ਤਰ੍ਹਾਂ ਗੁਰਮੀਤ ਬਾਵਾ ਵਾਂਗੂ ਇੰਟਰਨੈਸ਼ਨਲ ਨਕਸ਼ੇ 'ਤੇ ਆਵੇ ਅਤੇ ਉਹ ਬੱਚੀ ਦੇ ਉੱਤੇ ਲੋਕਾਂ ਦਾ ਮਿਹਰ ਭਰਿਆ ਹੱਥ ਹੋਵੇ, ਮੁਹੱਬਤ ਪਿਆਰ ਅਸੀਂ ਉਹਨੂੰ ਦੇਈਏ ਤਾਂ ਕਿ ਉਸ ਵਿਰਾਸਤ ਨੂੰ ਸਾਂਭ ਸਕੇ ਅਤੇ ਉਸ ਵਿਰਾਸਤ ਨੂੰ ਗਾਹਾਂ ਫੈਲਾ ਸਕੇ। ਸੋ ਇਹ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ।
ਅੱਜ ਕੱਲ੍ਹ ਬਣਾ ਕੇ ਪੇਸ਼ ਕੀਤਾ ਜਾਂਦਾ, ਕੀ ਐਵੇਂ ਹੋਣਾ ਚਾਹੀਦਾ ਜਾਂ?
ਜਿਵੇਂ ਅੱਜ ਤੁਸੀਂ
ਦੇਖੋ, ਅੱਜ ਕੱਲ੍ਹ ਜਿਹੜਾ ਹੈਗਾ ਤੇ ਕੱਲ੍ਹ ਕੱਲ੍ਹ ਤਾਂ ਬਹੁਤ ਕੁਛ ਹੋ ਰਿਹਾ ਹੈਗਾ। ਇਸ ਇੰਟਰਨੈਟ ਦੇ ਯੁੱਗ ਦੇ ਵਿੱਚ ਕਿਹੜੀ ਚੀਜ਼ ਅੱਛੀ ਹੈ, ਕਿਹੜੀ ਚੀਜ਼ ਮਾੜੀ ਹੈ, ਉਹਦੀ ਸ਼ਨਾਖਤ ਕਰਨਾ ਬਹੁਤ ਔਖਾ ਹੋ ਗਿਆ ਹੈ। ਮਤਲਬ ਕਿ ਜਿਹੜੀ ਅੱਜ ਕੱਲ੍ਹ ਕਹਿੰਦੇ ਨੇ ਇਸ ਤਰ੍ਹਾਂ ਦੀ ਇੰਟੈਲੀਜੈਂਸੀ ਜਿਹੜੀ ਹੈਗੀ ਆ, ਉਹਨੇ ਲੋਕਾਂ ਨੂੰ ਫਿਕਰਮੰਦ ਕਰ ਦਿੱਤਾ ਹੈਗਾ ਹੈਂ ਅਤੇ ਵੀ ਕੀ ਹੋਊਗਾ ਗਾਹਾਂ ਵਾਲੇ ਯੁੱਗ 'ਚ, ਕਿਸ ਤਰ੍ਹਾਂ ਹੋਊਗਾ। ਮੇਰੇ ਨਾਲ ਕਿੰਨੇ ਲਿਟਰੇਰੀ ਬੰਦੇ ਨੇ, ਕੱਟੂ ਸਾਹਿਬ ਨੇ, ਖਾਲਸਾ ਕਾਲਜ ਦੇ ਵਿੱਚ ਪ੍ਰੋਫੈਸਰ ਨੇ ਅਤੇ ਉਹਨਾਂ ਦੀ ਫਿਲਮ ਨੂੰ ਰਾਸ਼ਟਰਪਤੀ ਅਵਾਰਡ ਵੀ ਮਿਲਿਆ ਹੈਗਾ। ਕਹਿੰਦੇ ਨੇ ਸਰਦਾਰ ਜਸਵਿੰਦਰ ਸੁਨਾਮੀ ਨੇ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਸਾਡੇ ਲੋਕ ਨਾਚਾਂ ਦੇ ਵਿੱਚ। ਸਤਨਾਮ ਪੰਜਾਬੀ ਹੈ, is research scholar, P H D ਕਰ ਰਿਹਾ, ਵਿਦਿਆਰਥੀ ਹੈਗਾ ਪੰਜਾਬੀ ਯੂਨੀਵਰਸਿਟੀ ਦਾ, ਸੰਗੀਤ ਦੇ ਪੱਖੋਂ ਬਹੁਤ ਵੱਡਾ ਨਾਂ ਹੈ। ਹੈਂ ਸੋ ਅੱਜ ਅਸੀਂ ਤਾਂ ਉਸ ਭੋਗ ਤੋਂ ਮਗਰੋਂ ਸਿਰਫ ਇੱਥੇ ਨਤਮਸਤਕ ਹੋਣ ਆਏ ਹਾਂ। ਭੈਣ ਜੀ ਹੋਣਾਂ ਦਾ ਇੱਕ ਪ੍ਰੋਗਰਾਮ ਹੈ ਉੱਥੇ ਮੇਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਤੀਹ ਤਰੀਕ ਨੂੰ, ਇਸੇ ਤੀਹ ਮਾਰਚ ਨੂੰ। ਸੋ ਉਹਨਾਂ ਲਈ ਇਹਨਾਂ ਨੇ ਮੈਨੂੰ ਸੱਦਾ ਪੱਤਰ ਦਿੱਤਾ ਅਤੇ ਮੈਂ ਉੱਥੇ ਪਹੁੰਚਾਂਗਾ ਵੀ ਜ਼ਰੂਰ।
ਜਿਵੇਂ ਅੱਜ ਤੁਸੀਂ ਇੱਥੇ ਪਹੁੰਚੇ ਹੋ, ਇੱਕ ਕਲਾਕਾਰਾਂ ਦਾ ਘਰ ਹੋਣ ਦੇ ਨਾਤੇ ਬਾਕੀ ਕਲਾਕਾਰਾਂ ਦੇ ਘਰਾਂ ਨੂੰ ਕੀ ਅਪੀਲ ਕਰਦੇ ਹੋ?
ਦੇਖੋ, ਇਹ ਇਹ ਜਿਹੜਾ ਮਤਲਬ ਕਿ ਇਹ ਵਿਰਾਸਤ ਹੈਗੀ ਹੈ ਜਾਂ ਇਹ ਇੱਕ ਐਡਾ ਵੱਡਾ ਮਨੁੱਖਤਾ ਦਾ ਕਾਜ ਹੈ, ਇੱਥੇ ਇਹਨਾਂ ਦੇ ਦਰਵਾਜ਼ੇ ਹਰੇਕ ਲਈ ਖੁੱਲ੍ਹੇ ਨੇ। ਆਉਣਾ ਤੁਹਾਡੀ ਸ਼ਰਧਾ ਹੈਗੀ ਹੈ, ਹੈਂ ਅਤੇ ਮੇਰੇ ਤਾਂ ਮਨ 'ਚ ਸ਼ਰਧਾ ਹੈਗੀ ਹੈ ਅਤੇ ਮੇਰੇ ਤੇ ਸਾਰੇ ਦੋਸਤਾਂ ਨੇ ਵੀ ਇਸ ਗੱਲ ਨੂੰ ਕਿਹਾ ਕਿ ਹਾਂ, ਆਪਾਂ ਨੂੰ ਜਾਣਾ ਚਾਹੀਦਾ ਅਤੇ ਅਸੀਂ ਗਏ ਵੀ ਹਾਂ, ਨਿੱਠ ਕੇ ਆਏ ਹਾਂ। ਹੈਂ ਸੋ ਗੱਲ ਇਹ ਹੈਗੀ ਹੈ ਕਿ ਤੁਸੀਂ ਆਓ, ਆਪਦਾ ਯੋਗਦਾਨ ਪਾਓ ਅਤੇ ਤਾਂ ਕਿ ਅੱਗੇ ਲੋਕਾਂ ਨੂੰ ਪਤਾ ਲੱਗੇ ਕਿ ਇੱਥੇ ਕਿਸੇ ਇਸ ਜਗ੍ਹਾ ਦੇ ਉੱਤੇ ਮਨੁੱਖਤਾ ਦੀ, ਮਾਨਵਤਾ ਦੀ ਗੱਲ ਹੋ ਰਹੀ ਹੈ। ਸੋ ਮੈਂ ਤੇ ਇਸ ਗੱਲ ਦੇ ਲਈ ਡਾਕਟਰ ਇੰਦਰਜੀਤ ਹੋਣਾ ਨੂੰ ਆਪਦੇ ਦਿਲ ਦੀਆਂ ਗਹਿਰਾਈਆਂ 'ਚੋਂ ਢੇਰ ਸਾਰੀਆਂ ਮੁਬਾਰਕਾਂ ਪੇਸ਼ ਕਰਦਾ ਅਤੇ ਨਤਮਸਤਕ ਹੁੰਦਾ ਕਿ ਇਹਨਾਂ ਨੇ ਭਗਤ ਜੀ ਦੇ ਕਾਰਜ ਨੂੰ ਅੱਗੇ ਤੋਰਿਆ।